ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਹੈਗਾ ਸਾਡੇ ਕਿਊਟ ਜੇ ਲਵ ਤੇ। ਲਵ।
ਹਾਂਜੀ ਲਵ, ਕੀ ਕਰਦੇ ਆ ਤੁਸੀਂ? ਆਪਣਾ ਹੀ ਬਲੌਗ ਦੇਖੀ ਜਾਂਦਾ ਲਵ, ਆਪਦਾ ਬਲੌਗ ਦੇਖੀ ਜਾਂਦਾ ਤੂੰ? ਬਲੌਗ, ਹਾਂ, ਬਲੌਗ ਦੇਖਦਾ ਆਪਦਾ ਲਵ। ਦੇਖੋ ਸਾਰੇ ਜਾਣੇ।
ਕੀ ਆ ਇਹ? ਭਾਲੂ ਆ ਪੁੱਤ, ਭਾਊ ਨਹੀਂ। ਕਿੱਥੇ ਆ ਭਾਊ? ਕਿੱਧਰ ਗਿਆ? ਕਿੱਧਰ ਗਿਆ ਤੇਰਾ ਭਾਊ? ਆ ਅੱਛੀ ਚੱਕ ਲਾ ਫਿਰ, ਆ ਅੱਛੀ ਤਾਂ।
ਦੇਖੋ ਸਾਰੇ ਜਾਣੇ ਜੀ, ਜਦੋਂ ਦਾ ਤੁਰਨ ਲੱਗਿਆ ਇੰਨੀਆਂ ਸ਼ਰਾਰਤਾਂ ਕਰਦਾ ਨਾ ਇਹ। ਚੁੱਲ੍ਹੇ 'ਚ ਵੜਿਆ ਖੜਾ, ਚੁੱਲ੍ਹੇ 'ਚ ਬਹਿੰਦਾ ਏ। ਲਓ ਹੁਣ ਦੇਖ ਲਓ, ਇੱਥੇ ਕਿੱਥੇ ਵੜ ਗਏ? ਕਿਵੇਂ ਵੜਿਆ ਸੀ? ਉੱਤਰ ਜਾਂ ਬਾਹਰ ਨਿਕਲਿਆ ਪੁੱਤ। ਹਾਂਜੀ, ਹੁਣ ਲਵ ਨਹਾ ਲਿਆ ਸੀਗਾ, ਬਸ ਹੁਣ ਇਹਦੇ ਕੱਪੜੇ ਪਾਉਣ ਲੱਗੇ ਆ।
ਹਾਂਜੀ, ਲਵਪ੍ਰੀਤ ਹੁਣ ਸੌਂ ਗਿਆ ਸੀਗਾ। ਆਹ ਦੇਖ ਲਓ, ਇਹਦੀ ਇੱਕ ਆਦਤ ਬਹੁਤ ਗੰਦੀ ਆ, ਅੰਗੂਠਾ ਮੂੰਹ 'ਚ ਪਾ ਕੇ ਸੌਣਾ ਇਹਨੇ, ਅੰਗੂਠਾ ਨਹੀਂ ਕੱਢਦਾ ਮੂੰਹ 'ਚੋਂ ਸੌਣ ਲੱਗਿਆ। ਕੇਰਾਂ ਕੇਰਾਂ ਤਾਂ ਪਾਉਣਾ ਹੀ ਆ ਇਹਨੇ ਅੰਗੂਠਾ। ਹੁਣ ਸੌਂ ਗਿਆ ਅੰਗੂਠਾ ਪਾ ਕੇ।
ਲਾ ਮਾਊ ਮਾਊ ਕੇ ਨਾਨਾ, ਦਾਦਾ, ਦਾਦੀ, ਪਾਪਾ, ਪਾਪਾ, ਪਾਪਾ। ਕੱਲਾ ਜੀ ਹੈਗਾ ਪੁੱਤ? ਪਾਪਾ ਜੀ ਕਹਿਣ ਸਿਖਾਇਆ ਸੀ ਤੈਨੂੰ। ਪਾਪਾ ਜੀ ਚੰਗਾ। ਮੰਮਾ, ਮੰਮਾ, ਮੰਮਾ ਕਿੱਥੇ ਆ? ਲਵ ਦੇ ਮੰਮਾ ਕਿੱਥੇ ਆ? ਮੰਮਾ ਕਿੱਥੇ ਆ? ਆਛੀ। ਲਵ ਦਾ ਪਾਪਾ ਕਿੱਥੇ ਗਿਆ ਏ? ਕਿੱਥੇ ਗਏ ਪਾਪਾ? ਪਾਪਾ ਹੈ ਨੀ, ਪਾਪਾ ਕੰਮ ਤੇ ਗਏ। ਪਾਪਾ ਹੈ ਨੀ, ਹੈ ਹੀ ਪਾਪਾ। ਪਾਪਾ ਕਦੋਂ ਆਉਣਗੇ? ਕਿੱਥੋਂ ਆਉਣਗੇ ਪਾਪਾ? ਕਿੱਧਰੋਂ? ਉੱਥੋਂ ਆਉਣਗੇ ਪਾਪਾ ਜੀ। ਪਾਪਾ ਜੀ, ਪਾਪਾ।
ਮੈਂ ਹੁਣ ਆਇਆ ਸੀਗਾ ਕੰਮ ਤੋਂ ਤੇ ਉਹ ਆਉਂਦਾ ਦਾਦੀ ਨਾਲ ਦੀ ਨਾਲ ਭੱਜਿਆ ਝੂਟਾ ਲੈਣ ਨੂੰ। ਆਇਆ ਪੁੱਤ, ਤੇ ਇਕੱਲੇ ਨੂੰ ਕੀ ਆਉਂਦਾ? ਤੈਨੂੰ ਡਰ ਲੱਗਦਾ ਇਕੱਲੇ ਨੂੰ ਦਾਦੀ ਨਾਲ ਲਈ ਆਉਣਾ ਹੈਂ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਝੂਟੇ ਮਾਟੇ ਕਰਨੇ ਆ।
ਲਵ, ਨੀਚੇ ਆ ਜਾਓ ਹੁਣ।
ਉਤਰੋ ਪੁੱਤ, ਝੂਟੇ ਮਾਟੇ ਕਰ ਤਾਂ ਲਏ ਹੁਣ। ਹੂੰ, ਚੱਲ ਪੁੱਤ, ਚਲੋ ਹੁਣ ਗੁਰਦੁਆਰੇ ਮੰਮਾ ਨਾਲ ਚਲੋ। ਝੂਟੇ ਮਾਟੇ ਹੋ ਗਏ ਹੁਣ। ਹਾਂ, ਪਾਣੀ ਪੀ ਲਿਆ ਪੁੱਤ, ਹੁਣ ਪਾਣੀ ਇੰਨਾ ਕਿੰਨਾ ਕੁ ਪੀਣਾ? ਚਲੋ ਹੁਣ ਪਹਿਲਾਂ ਗੁਰਦੁਆਰੇ ਮੱਥਾ ਟੇਕ ਕੇ ਆਓ। ਚੰਗਾ ਫਿਰ ਤੈਨੂੰ ਲੈ ਕੇ ਜਾਣਾ ਗੁਰਦੁਆਰੇ ਹੁਣ। ਖੜ ਜਾ, ਆ ਜਾ ਫਿਰ ਤੈਨੂੰ ਪਾਣੀ ਪਿਆ ਕੇ ਲੈ ਕੇ ਆਵਾਂ, ਆ ਜਾ।
ਚੱਲ। ਇੱਥੇ ਵਾਹਿਗੁਰੂ ਕਰੋ ਪੁੱਤ, ਵਾਹਿਗੁਰੂ ਕਰੋ ਇੱਥੇ, ਵਾਹਿਗੁਰੂ ਵਾਹਿਗੁਰੂ। ਚੱਲੋ, ਵਾਹਿਗੁਰੂ ਕਰਨ ਚੱਲੋ ਅੰਦਰ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ।
ਹਾਂ ਪੁੱਤ, ਆ ਗਿਆ ਗੁਰਦੁਆਰੋਂ, ਆ ਕੇ ਲਾਹ ਵੀ ਦਿੱਤਾ ਪਟਕਾ। ਹੈਂ, ਬਾਏ ਕਰਦੇ ਫਿਰ ਸਾਰਿਆਂ ਨੂੰ, ਬਾਏ ਕਰਦੇ, ਬਾਏ। ਸੌਨੇ ਆ ਕਹਿੰਦੇ ਹੁਣ, ਨਿੰਨੀ ਕਰਦੀ ਆ ਕਹਿੰਦੇ ਹੁਣ ਲਾਵਣੇ ਕਰੇ ਨਿੰਨੀ, ਹਨਾ ਵੀ। ਖਾਣਾ ਪੀਣਾ ਖਾ ਲਿਆ, ਦੁੱਧੂ ਪੀ ਲਿਆ ਤੇ ਹੁਣ ਅਸੀਂ ਕਰਨ ਲੱਗੇ ਆ ਨਿੰਨੀ।